ਇਹ ਦੱਸੋ ਉੱਥੇ ਰਹਿੰਦਾ ਕਿਹੜਾ ਬਣ ਸਕਦੀ ਹੈ?
ਲਓ ਜੀ, ਇਹ ਧੀਮਾਨ ਚੈਨਲ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ।
ਉੱਥੇ ਰਹਿੰਦਾ ਕੌਣ ਹੈ? ਕਹਿੰਦੇ ਉੱਥੇ ਰਹਿੰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ।
ਸੋ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਹੈ। ਹਰਸੀਰਤ ਟਰੇਡਿੰਗ ਕੰਪਨੀ ਅਤੇ ਸਮੂਹ ਸੰਗਤ ਦੇ ਵੱਲੋਂ ਇਹ ਜੋ ਲੰਗਰ ਹੈ ਲਗਾਇਆ ਗਿਆ ਹੈ।
ਆ ਆ ਜੋਤੀ ਗੁਰੂ ਸਾਹਿਬ ਦੇ ਕੋਲੋਂ ਆਪਾਂ ਲੰਘ ਕੇ ਆਏ ਹਾਂ। ਤੇ ਗੁਰਮੁਖੋ,
ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ।
ਖਾਲਸੇ ਕੋਲੇ ਜਗ੍ਹਾ ਹੈ ਨਾ, ਵਿਦਵਾਨ ਲਿਖਿਆ ਸੀ, ਕਹਿੰਦਾ ਅੰਗਰੇਜ਼ ਸੀ ਉਹ, ਉਹ ਕਹਿੰਦਾ ਉਹਨਾਂ ਚਿਰ ਸਿੱਖਾਂ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ ਜਿੰਨਾ ਚਿਰ ਇਹਨਾਂ ਕੋਲ ਜੋਤੀ।
ਲੇਟ ਹੋ ਗਏ। ਸੋ ਲੰਗਰ ਚੱਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਇਹ ਬ੍ਰੈਡ
ਉਹ ਜਗ੍ਹਾ ਜਿੱਥੇ ਸਾਹਿਬਜ਼ਾਦਿਆਂ ਨੀਹਾਂ 'ਚ ਚਿਣਿਆ ਗਿਆ, ਉਹ ਜਗ੍ਹਾ ਜਿੰਨਾ ਚਿਰ ਇਹਨਾਂ ਦੇ ਕੋਲ, ਕਿਉਂਕਿ ਉੱਥੋਂ ਇਹਨਾਂ ਨੂੰ ਆਵਾਜ਼ ਸੰਦੇਸ਼ ਮਿਲਦਾ ਰਹਿਣਾ ਹੈ।
ਬ੍ਰੈਡ ਪਕੌੜੇ ਅਤੇ ਚਾਹ ਦੁੱਧ ਦਾ ਜੋ ਲੰਗਰ ਹੈ ਚੱਲ ਰਿਹਾ ਹੈ। ਸੋ ਸੇਵਾ ਕਰ ਰਹੇ ਨੇ, ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਨੇ।
ਇਹ ਕੌਮ ਹਮੇਸ਼ਾ ਜਾਗਦੀ ਰਹਿਣੀ ਹੈ ਗੁਰਮੁਖੋ। ਆ ਇਹੋ ਜਿਹੇ ਮੇਲੇ ਉਦੋਂ ਤੋਂ ਲੱਗ ਰਹੇ ਨੇ, ਲੱਗਦੇ ਰਹਿਣੇ ਨੇ ਗੁਰਮੁਖੋ, ਲੱਗਦੇ ਰਹਿਣੇ ਨੇ ਮੇਲੇ।
ਤੁਸੀਂ ਦੇਖ ਸਕਦੇ ਹੋ। ਸਿਰ ਸਿਰ ਢੱਕ ਮਹਾਰਾਜ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮਾਂ ਤੇ ਹੋਰ
ਸੋ ਇਹ ਛੋਟੇ ਸਾਹਿਬਜ਼ਾਦੇ ਅਤੇ ਗੁੱਜਰ ਕੌਰ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਇਹ ਲੰਗਰ ਲਗਾਏ ਗਏ ਨੇ।
ਇਹ ਝੰਡੇ ਹੋਰ ਉੱਚੇ
ਕੀ ਕਹਿਣਾ ਜੀ?
ਸਤਿਗੁਰੂ ਗੋਬਿੰਦ ਸਿੰਘ ਨੇ ਸਾਹਿਬਜ਼ਾਦਿਆਂ ਨੂੰ ਫਿਰ ਚਾਰ ਉਧਰ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਦੱਸਿਆ, ਇਤਿਹਾਸਕਾਰਾਂ ਨੇ ਕਈ ਇੱਥੇ ਬਚਨ ਗਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਨੇ ਵੀ ਨੇਤਰ ਬੰਦ ਕੀਤੇ ਤੇ ਆਪਣੇ ਪੰਜ ਭੂਸ਼ਣ ਸਰੀਰ ਦਾ ਪਰਿਤਿਆਗ ਕਰ ਦਿੱਤਾ।
ਸੋ ਕਰ ਰਹੇ ਜੀ ਸੇਵਾ? ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਸੇਵਾ 'ਚ ਲੱਗੇ ਹੋਏ ਆ ਜੀ।
ਕਈ ਕਹਿੰਦੇ ਨੇ ਮਾਤਾ ਜੀ ਨੂੰ ਵੀ ਠੀਕ ਕੀਤਾ ਸੀ ਜਿਵੇਂ ਸਾਹਿਬਜ਼ਾਦਿਆਂ ਨੂੰ ਕੀਤਾ, ਇਹਨਾਂ ਵੀ ਲਿਖਿਆ।
ਸੋ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ ਤੇ ਨਾਲ ਹੀ ਬ੍ਰੈਡ ਪਕੌੜੇ।
ਮਾਤਾ ਜੀ ਦਾ ਸਰੀਰ ਪਿਆ ਤੇ ਸਾਹਿਬਜ਼ਾਦੇ ਪਏ ਨੇ ਕਚਹਿਰੀ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ ਇਹ Dhiman Channel ਤੇ।
ਚਾਰ ਬੰਦੂਕ ਬੜੇ ਮਹਿੰਗੇ ਮਿਲੇ। ਮੋਤੀ ਰਾਮ ਤੇ ਉਹਦੇ ਘਰ ਵਾਲੀ ਨਾਲ ਲੱਗੇ।
ਸੋ ਸੰਗਤਾਂ ਛਕ ਰਹੀਆਂ ਨੇ, ਸੰਗਤਾਂ ਲੰਗਰ ਛਕ ਰਹੀਆਂ ਨੇ।
ਮੋਤੀ ਰਾਮ ਉਸ ਮੋਤੀ ਰਾਮ ਦਾ ਸਾਰਾ ਪਰਿਵਾਰ ਕੋਹਲੂ ਪੀੜਿਆ ਗਿਆ ਬਾਅਦ, ਸਾਰਾ ਟੱਬਰ ਸਿਰਫ ਦੁੱਧ ਪਿਆਉਣ ਕਰਕੇ ਕੋਹਲੂ ਪੀੜਿਆ।
ਤੁਸੀਂ ਇਹ ਦੇਖ, ਹਾਂਜੀ। ਸੋ ਸ਼ਹੀਦਾਂ ਨੂੰ ਸਮਰਪਿਤ ਇਹ ਤੁਸੀਂ ਦੇਖ ਰਹੇ ਹੋ live ਤਸਵੀਰਾਂ।
ਕਹਿੰਦੇ ਨੇ ਬਾਬਾ ਜ਼ੋਰਾਵਰ ਸਿੰਘ ਨੂੰ ਕੰਡੇ ਫੇਰ ਟੋਡਰਮੱਲ ਨੇ ਚੁੱਕਿਆ। ਬਾਬਾ ਫਤਿਹ ਸਿੰਘ ਨੂੰ ਉਹਦੀ ਘਰ ਵਾਲੀ ਨੇ,
ਹਾਂਜੀ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਾ ਸੁੱਤਾ ਪਿਆ ਨਾ ਚੁੱਕ ਲੈਂਦੇ ਆ, ਸੁੱਤਾ ਪਿਆ ਬੱਚਾ ਏਦਾਂ ਬਾਬਾ ਫਤਿਹ ਸਿੰਘ ਨੂੰ ਉਹਦੀ ਘਰ ਵਾਲੀ ਨੇ।
ਸੇਵਾ ਕਰ ਰਹੇ ਹੋ, ਕਿਵੇਂ ਲੱਗਦਾ ਸੇਵਾ ਕਰਕੇ? ਬਹੁਤ ਅੱਛਾ ਲੱਗਦਾ। ਹਾਂ ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੇਵਾ ਕਰ ਰਹੇ ਹੋ ਜੀ?
ਹਾਂਜੀ।
ਇਹ
ਠੀਕ ਲੱਗ ਰਿਹਾ ਸੇਵਾ ਕਰਕੇ? ਵਧੀਆ ਲੱਗਦਾ ਜੀ।
ਟੋਡਰਮੱਲ ਨੇ ਆਪ ਚੁੱਕਿਆ।
ਤੁਸੀਂ ਵੀ ਸੇਵਾ ਕਰ ਰਹੇ ਹੋ? ਅੱਛਾ,
ਤੇ ਉਸੇ ਉਸੇ ਰਾਹ ਤੋਂ ਆਉਣਾ ਹੈ ਜਿਹੜੇ ਰਾਹ ਤੋਂ ਲੈ ਕੇ ਆਏ ਸੀ, ਉਸੇ ਰਾਹ ਤੋਂ।
ਵਾਹ ਜੀ ਵਾਹ। ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਸੋ ਇਹ ਵੀ ਸੇਵਾ ਕਰ ਰਹੇ ਨੇ, ਸੇਵਾ ਦੇ ਵਿੱਚ ਲੱਗੇ ਹੋਏ ਨੇ।
ਫਿਰ ਇਸ ਜਗ੍ਹਾ ਉੱਤੇ ਸੰਸਕਾਰ ਕੀਤਾ।
ਬਹੁਤ ਵੱਡਾ ਉਪਰਾਲਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸੇਵਾ ਕਰ ਰਹੇ ਜੀ ਲੰਗਰ ਦੀ ਤੁਸੀਂ?
ਹਾਂਜੀ।
ਹਾਂਜੀ, ਕਿਹੜਾ ਕਿਹੜਾ ਲੰਗਰ ਲਗਾਏ ਹੋਏ ਆ ਤੁਸੀਂ
ਅਸੀਂ ਉਰੇ ਬ੍ਰੈਡ ਪਕੌੜੇ ਅਤੇ ਚਾਹ ਪਾਣੀ ਦਾ ਲੰਗਰ ਲਾਇਆ ਜੀ।
ਜੀ? ਸੋ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ਹੀਦਾਂ ਨੂੰ ਸਮਰਪਿਤ ਲੰਗਰ ਹੈ ਜੀ, ਕੀ ਕਹੋਗੇ?
ਬਸ ਉਹ ਤਾਂ ਉੱਤੇ ਕੋਹਾ।
ਸੋ ਤੁਸੀਂ ਦੇਖ ਸਕਦੇ ਹੋ ਇਹ ਜੋ ਲੰਗਰ ਲਗਾਇਆ ਗਿਆ ਹੈ, ਛੋਟੇ ਛੋਟੇ ਬੱਚੇ ਬੜੀ ਸੇਵਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੇ ਨੇ। ਸੋ ਸਾਡੇ ਹੈਪੀ ਹਲਵਾਈ ਜੀ, ਵਾਹ ਜੀ ਵਾਹ। ਹਾਂਜੀ, ਲੰਗਰ ਤਿਆਰ ਹੈ ਜੀ ਬਿਲਕੁਲ। ਹਾਂਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਚਾਹ ਦੁੱਧ ਦਾ ਲੰਗਰ ਤੇ ਬ੍ਰੈਡ ਪਕੌੜਿਆਂ ਦਾ ਲੰਗਰ। ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਇਹ ਜੋ ਬ੍ਰੈਡ ਬਣ ਰਹੇ ਨੇ, ਬ੍ਰੈਡ ਪਕੌੜਿਆਂ ਦਾ ਲੰਗਰ, ਬਹੁਤ ਵੱਡੀ ਸੇਵਾ ਹੈ ਜੀ ਇਹ। ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ। ਇੱਧਰ ਹਾਂਜੀ ਬ੍ਰੈਡ ਤਲੇ ਜਾ ਰਹੇ ਆ ਜੀ ਸਾਡੇ ਰਾਜੂ ਵੀਰ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਦੇਖ ਸਕਦੇ ਹੋ ਤੁਸੀਂ ਇਹ live ਤਸਵੀਰਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੀ ਕਹੋਗੇ ਜੀ ਇਹ ਲੰਗਰ ਬਾਰੇ, ਹਰ ਸਾਲ ਜੋ ਲਗਾਇਆ ਜਾਂਦਾ
ਇਹ ਛੋਟੇ ਸਾਹਿਬਜ਼ਾਦੇ ਦੀ ਯਾਦ 'ਚ ਲਗਾ ਰਹੇ ਆ ਜੀ ਲੰਗਰ, ਤੇ ਅਸੀਂ ਹਰ ਸਾਲ ਲੰਗਰ ਲੰਗਰ ਲਗਾਉਂਦੇ ਆ, ਤੇ ਵਾਹਿਗੁਰੂ ਮਿਹਰ ਕਰੇ ਤੇ ਹਰ ਸਾਲ ਅਸੀਂ ਅੱਗੇ ਵੀ ਲਗਾਉਂਦੇ ਰਵਾਂਗੇ।
ਜੀ? ਸੋ ਇਹਦੇ ਚ ਸਹਿਯੋਗ ਕਿਹਦਾ ਕਿਹਦਾ ਹੁੰਦਾ
ਸਹਿਯੋਗ ਸਾਧ ਸੰਗਤਾਂ ਦਾ ਜੀ ਤੇ ਬਾਬੇ ਨਾਨਕ ਦਾ ਜੀ।
ਜੀ? ਬਾਬੇ ਨਾਨਕ ਦਾ। ਸੋ ਬਾਬੇ ਨਾਨਕ ਜੀ ਨੇ ਵੀਹ ਰੁਪਏ ਦੇ ਵਿੱਚ ਲੰਗਰ ਸ਼ੁਰੂ ਕੀਤਾ ਸੀ ਜੀ। ਸੋ ਅੱਜ ਇਹ ਜੁਗਾ ਜੁਗਾ ਤੱਕ ਚੱਲ ਰਿਹਾ ਜੀ।
ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬ੍ਰੈਡ ਪਕੌੜੇ ਕੱਢੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ A Dhiman Channel ਤੇ। ਵਾਹ ਜੀ ਵਾਹ, ਜੋ ਇਹ ਬ੍ਰੈਡ ਪਕੌੜਿਆਂ ਦਾ ਲੰਗਰ ਅਤੇ ਨਾਲ ਚਾਹ ਪਕੌੜਿਆਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਬੋਲ ਪਏ।
ਜੀ ਇੱਧਰ ਕਰੋ ਗੱਲ, ਮੈਂ ਕਿਆ ਬੋਲਣਾ ਵੀਰ ਜੀ, ਮੇਰੇ ਬੋਲ ਹੀ ਨਹੀਂ ਹੁੰਦਾ।
ਸੋ ਹਾਂਜੀ, ਸ਼ਹੀਦਾਂ ਬਾਰੇ ਕੀ ਕਹੋਗੇ, ਸਾਹਿਬਜ਼ਾਦਿਆਂ ਬਾਰੇ
ਸ਼ਹੀਦਾਂ ਬਾਰੇ, ਸਾਹਿਬਜ਼ਾਦਿਆਂ ਨੇ ਸਾਡੀ ਸਿੱਖੀ ਕੌਮ ਵਾਸਤੇ, ਸਿੱਖਾਂ ਵਾਸਤੇ ਔਰ ਦੁਨੀਆ ਨੂੰ ਮੁਸਲਮਾਨਾਂ ਤੋਂ ਬਚਾਉਣ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੇ ਦਾਦਾ ਜੀ ਜਿਹੜੇ ਨਕਸ਼ੇ ਕਦਮ ਚੱਲਦੇ ਹੋਏ ਸ਼ਹੀਦੀਆਂ ਦਿੱਤੀਆਂ ਜੀ।
ਕੀ? ਜੀ?
ਉਹਨਾਂ ਸ਼ਹੀਦੀਆਂ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਸੰਗਤ ਦੀ ਸੇਵਾ ਲਈ ਲੰਗਰ ਲਾਇਆ ਜੀ।
ਵਾਹ ਜੀ ਵਾਹ। ਸੋ ਹਰ ਸਾਲ ਲੰਗਰ ਲੱਗਦਾ ਜੀ ਆਪਣੇ ਵੱਲੋਂ ਜੋ।
ਜੋ ਮਹਾਰਾਜ ਦੋ ਸਾਲ ਤੋਂ ਸੇਵਾ ਲੈ ਰਹੇ ਆ ਜੀ, ਦੋ ਸਾਲ ਤੋਂ ਸੇਵਾ ਕਰ ਰਹੇ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਇਹ ਦੇਖ ਸਕਦੇ ਹੋ ਜੋ ਇਹ ਹਰਸੀਰਤ ਟ੍ਰੇਡਿੰਗ ਕੰਪਨੀ, ਸੋ ਇਹਨਾਂ ਦੇ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ। ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਵੱਡੀ ਸੇਵਾ ਜੀ ਇਹ ਤੁਹਾਡੇ ਵੱਲੋਂ ਜੋ ਲਗਾਈ ਜਾਂਦੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਇਹ ਦੇਖ ਸਕਦੇ ਹੋ live ਤਸਵੀਰਾਂ A Dhiman Channel ਦੇ ਰਾਹੀਂ। ਸੋ ਜੋ ਬ੍ਰੈਡ ਪਕੌੜਿਆਂ ਦਾ ਲੰਗਰ ਨਿਰੰਤਰ ਚੱਲ ਰਿਹਾ ਹੈ, ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਹੈ। ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਤੇ ਸੰਗਤਾਂ ਛਕ ਰਹੀਆਂ ਨੇ। ਇਹ ਜੀ
ਧਾਰਾਂ ਤੋਂ ਪੁੱਛ
kurali ਬੱਸ ਸਟੈਂਡ ਤੇ ਜੋ ਪੈਟਰੋਲ ਪੰਪ ਹੈ, ਰੋਪੜ ਰੋਡ ਤੇ ਪੈਟਰੋਲ ਪੰਪ ਦੇ ਬਿਲਕੁਲ ਨਾਲ ਇਹ ਲੰਗਰ ਹਰ ਸਾਲ ਚਲਾਇਆ ਜਾਂਦਾ ਹੈ। ਬ੍ਰੈਡ ਪਕੌੜਿਆਂ ਦਾ ਲੰਗਰ ਹੈ ਤੇ ਨਾਲ ਹੀ ਚਾਹ ਦਾ ਲੰਗਰ ਹੈ। ਸੰਗਤਾਂ ਛਕ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ। ਸੋ A Dhiman Channel ਦੇ ਰਾਹੀਂ ਤੁਸੀਂ ਦੇਖ ਸਕਦੇ ਹੋ। ਸੋ ਸੰਗਤਾਂ ਬੜੇ ਸ਼ਰਧਾ ਭਾਵਨਾ ਅਤੇ ਪਿਆਰ ਦੇ ਨਾਲ ਛਕ ਰਹੇ ਨੇ ਜੀ।
जी सर, हम कश्मीरी बंदे हैं सर, कश्मीर से हैं हम।
ओके, कैसा लग रहा है लंगर?
बस बढ़िया सर, ठीक ठाक लंगर लगा, ठीक ठाक ठीक ठाक लंगर लग रहा है, क्योंकि मतलब जो ये मतलब पंजाब के जो लोग हैं, मतलब बहुत हेल्प करते हैं लोगों को, मतलब अच्छे तरीके से मतलब मदद करते हैं, खाना पीना में मदद करते हैं, खाना खिलाते हैं, लंगर वंगर भी बढ़िया लंगर है ये।
बहुत बढ़िया ਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ ਵਾਹ। ਸੋ ਤੁਸੀਂ ਦੇਖ ਸਕਦੇ ਹੋ ਜੋ ਇਹ ਕਸ਼ਮੀਰ ਤੋਂ ਆਏ ਹੋਏ ਨੇ, ਸੋ ਕਸ਼ਮੀਰੀ ਨੇ, ਸੋ ਬਹੁਤ ਅੱਛਾ ਇਹਨਾਂ ਨੂੰ ਲੰਗਰ ਲੱਗ ਰਿਹਾ। ਸੋ ਇਹਨਾਂ ਨੇ ਇਹ ਲੰਗਰ ਛਕਿਆ ਹੈ। ਸੋ ਪੰਜਾਬ ਦੇ ਬਾਰੇ ਇਹ ਵੀ ਅੱਛਾ ਕਹਿ ਰਿਹਾ ਕਿ ਜੋ ਪੰਜਾਬ ਹੈ ਇੱਕ ਵਧੀਆ ਸੂਬਾ ਹੈ। ਉਹ ਸੇਵਾ ਭਾਵਨਾ ਦੇ ਨਾਲ ਲੱਗੇ ਹੋਏ ਨੇ, ਬੱਚੇ ਵੀ ਲੱਗੇ ਹੋਏ ਨੇ ਅਤੇ ਹੋਰ ਵੀ ਸੰਗਤਾਂ ਜੋ ਇੱਥੇ ਸੇਵਾ ਕਰ ਰਹੀਆਂ ਨੇ। ਤੁਸੀਂ ਇਹ ਦੇਖ ਸਕਦੇ ਹੋ ਕਿ ਛੋਟਾ ਜਿਹਾ ਬੱਚਾ ਹੈ, ਇਹਦੀ ਲਗਭਗ ਕਿੰਨੀ ਕੁ ਉਮਰ ਹੋਊਗੀ। ਸੋ ਇਹ ਸੇਵਾ ਬੜੀ ਕਰ ਰਿਹਾ ਹੈ, ਬੜੀ ਸੇਵਾ ਭਾਵਨਾ ਦੇ ਨਾਲ ਲੱਗਿਆ ਹੋਇਆ ਹੈ। ਕਿਹੜੀ ਕਲਾਸ ਚ ਪੜ੍ਹਦੇ ਬੇਟਾ? ਯੂ ਕੇ ਜੀ ਚ। ਸੋ ਤੁਸੀਂ ਦੇਖ ਸਕਦੇ ਹੋ ਕਿ ਯੂ ਕੇ ਜੀ ਦਾ ਬੱਚਾ ਹੈ ਜੋ ਸੇਵਾ ਕਰ ਰਿਹਾ ਹੈ।
ਇਹ ਆਪਾਂ ਨਿਤਨੇਮ ਜ਼ਰੂਰ ਕਰਨਾ ਹੈ,
ਛੋਟੇ ਛੋਟੇ ਬੱਚੇ ਲੱਗੇ ਹੋਏ ਨੇ ਸੇਵਾ ਕਰਨ।
ਅਭਿਆਸ ਹੁੰਦਾ ਰਿਹਾ,
ਤੁਸੀਂ ਦੇਖ ਸਕਦੇ ਹੋ ਇਹ live ਤਸਵੀਰਾਂ।
ਉਹਨਾਂ ਨੇ ਨਹੀਂ ਛੱਡਿਆ।
ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਲੰਗਰ ਲਗਾਇਆ ਜਾ ਰਿਹਾ ਹੈ। ਰੋਪੜ ਰੋਡ kurali ਤੇ ਜੋ ਪੈਟਰੋਲ ਪੰਪ ਹੈ, ਇਹਦੇ ਬਿਲਕੁਲ ਨੇੜੇ ਲੰਗਰ ਚੱਲ ਰਿਹਾ ਹੈ। ਰੋਪੜ ਰੋਡ ਤੇ ਗਰਲ ਸਕੂਲ ਦੇ ਸਾਹਮਣੇ ਚੱਲ ਰਿਹਾ ਹੈ ਇਹ ਲੰਗਰ। ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਲੰਗਰ ਛਕਾ ਰਹੀਆਂ ਨੇ ਤੇ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਲੰਗਰ ਛਕ ਰਹੇ ਨੇ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ, ਜਿਵੇਂ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਸੋ ਇਹ ਸੰਗਤਾਂ ਲੰਗਰ ਛਕ ਰਹੀਆਂ ਨੇ। ਬਹੁਤ ਅੱਛੀ ਗੱਲ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਲੰਗਰ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੋਰ ਨਵੀਂ ਨਵੀਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ Dhiman Channel ਨੂੰ subscribe ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।